1980 ਤੇ 81 ਦੇ ਵਿੱਚ ਜਿਹੜੀ Ambassador ਸੀ, ਉਹਦਾ ਆਟੋਮੋਬਾਈਲ ਇੰਡਸਟਰੀ ਦੇ ਵਿੱਚ 71% ਸ਼ੇਅਰ ਸੀ, ਮਤਲਬ 100 ਦੇ ਵਿੱਚੋਂ 71 ਕਾਰਾਂ Ambassador ਦੀਆਂ ਸੀਗੀਆਂ ਤੇ 2014 ਆਉਂਦੇ ਤੱਕ 0.12% ਰਹਿ ਗਿਆ, ਮਤਲਬ ਕਿ 1% ਤੋਂ ਵੀ ਘੱਟ ਗਿਆ ਤੇ ਲਗਭਗ ਕਾਰਾਂ ਉਹਨਾਂ ਦੀਆਂ ਬੰਦ ਹੋ ਗਈਆਂ। ਇਹੋ ਜਿਹਾ ਕੀ ਹੋਇਆ ਕਿ ਲਗਭਗ 50 ਸਾਲ ਹਿੰਦੁਸਤਾਨ ਦੀਆਂ ਸੜਕਾਂ ਤੇ ਰਾਜ ਕਰਨ ਵਾਲੀ ਗੱਡੀ ਇੱਕਦਮ ਆ ਕੇ ਲੁਪਤ ਹੋ ਗਈ? ਸੋ ਇਹਨਾਂ ਗੱਲਾਂ ਨੂੰ ਸਮਝਣ ਲਈ ਆਪਾਂ ਨੂੰ ਪਾਸਟ 'ਚ ਜਾਣਾ ਪਊਗਾ ਤੇ ਸਮਝਣਾ ਪਊ ਇਸ ਗੱਡੀ ਦੀ ਸ਼ੁਰੂਆਤ ਤੇ ਇਹਦਾ ਅੰਤ ਕਿਵੇਂ ਹੋਇਆ। 1892 ਦੇ ਵਿੱਚ ਭੁਪਿੰਦਰ ਸਿੰਘ, ਜੋ ਕਿ ਪਟਿਆਲੇ ਦੇ ਮਹਾਰਾਜਾ ਸੀ, ਉਹਨਾਂ ਨੇ ਪਹਿਲੀ ਕਾਰ ਇੰਪੋਰਟ ਕਰਵਾਈ ਜੋ ਕਿ ਫਰੈਂਚ ਮੇਡ ਸੀਗੀ। ਉਦੋਂ ਬਾਅਦ ਹੌਲੀ ਹੌਲੀ ਜਿਹੜੇ ਵੱਡੇ ਰਾਜੇ ਸੀ, ਮਹਾਰਾਜੇ ਸੀ, ਇੱਕ ਦੂਜੇ ਨੂੰ ਦੇਖ ਕੇ ਗੱਡੀਆਂ ਉਹਨਾਂ ਨੇ ਵੀ ਇੰਪੋਰਟ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ। ਪਰ ਉਦੋਂ ਤੱਕ ਜਿਹੜੀਆਂ ਗੱਡੀਆਂ ਲੈਣਾ ਸਿਰਫ ਵੱਡੇ ਲੋਕਾਂ ਦੀ ਇੱਕ ਸੁਪਨਾ ਸੀਗਾ, ਕਿਉਂਕਿ ਉਹ ਬਹੁਤ ਮਹਿੰਗੀਆਂ ਸੀਗੀਆਂ ਤੇ ਉਹਨਾਂ ਦੀ ਮੇਨਟੇਨੈਂਸ ਵੀ ਬਹੁਤ ਕੋਸਟਲੀ ਸੀ। ਉਹ ਟੋਟਲੀ ਇੰਪੋਰਟ ਹੋ ਕੇ ਆਉਂਦੀਆਂ ਸੀ। ਉਦੋਂ ਇੰਡੀਆ 'ਚ ਕੋਈ ਵੀ ਗੱਡੀਆਂ ਦੀ ਕੋਈ ਪਲਾਂਟ ਨਹੀਂ ਸੀ, ਕੋਈ ਇੰਡਸਟਰੀ ਨਹੀਂ ਸੀਗੀ। ਉਦੋਂ ਇੱਕ ਇਨਸਾਨ ਸੀਗਾ, ਇੰਡਸਟਰੀਅਲਿਸਟ ਸੀ ਕਾਫੀ ਵੱਡਾ, ਬੀ ਐਮ ਬਿਰਲਾ। ਉਹਦਾ ਇੱਕ ਡਰੀਮ ਸੀਗਾ ਵੀ ਮੈਂ ਆਮ ਲੋਕਾਂ ਨੂੰ ਵੀ ਕੋਈ ਇਹੀ ਜਿਹੀ ਗੱਡੀ ਮੁਹੱਈਆ ਕਰਾਵਾਂ ਜੋ ਕਿ ਅਫੋਰਡੇਬਲ ਹੋਵੇ, ਤਾਂ ਕਿ ਆਮ ਲੋਕ ਵੀ ਗੱਡੀਆਂ ਵਿੱਚ ਟਰੈਵਲ ਕਰ ਸਕਣ, ਕਿਉਂਕਿ ਉਸ ਸਮੇਂ ਬਹੁਤੇ ਜਿਹੜੇ ਲੋਕ ਸੀਗੇ ਰੇਲ ਗੱਡੀਆਂ ਜਾਂ ਬੈਲ ਗੱਡੀਆਂ ਹੋ ਗਈਆਂ ਜਾਂ ਘੋੜਿਆਂ ਵਗੈਰਾ 'ਤੇ ਸਫ਼ਰ ਕਰਦੇ ਸੀ। ਜਿਹੜੇ ਜ਼ਿਆਦਾ ਗਰੀਬ ਸੀ ਉਹ ਪੈਦਲ ਚੱਲ ਕੇ ਆਪਣਾ ਜਿਹੜਾ ਸਫ਼ਰ ਸੀ ਉਹ ਤੈਅ ਕਰਦੇ ਸੀਗੇ। ਸੋ ਬੀ ਐਮ ਬਿਰਲਾ ਨੇ ਆਪਣੇ ਇਸ ਡਰੀਮ ਨੂੰ ਪੂਰਾ ਕਰਨ ਲਈ ਜੋ ਮੋਰਿਸ ਮੋਟਰ ਸੀ ਉਹਨਾਂ ਨਾਲ ਇੱਕ ਜੁਆਇੰਟ ਵੈਂਚਰ ਕੀਤਾ, ਜਿਹਦੇ ਤਹਿਤ 1942 ਦੇ ਵਿੱਚ ਹਿੰਦੁਸਤਾਨ ਮੋਟਰਸ ਦੀ ਨੀਂਹ ਰੱਖੀ ਗਈ। ਸੋ ਇਹਨਾਂ ਨਾਲ ਮਿਲ ਕੇ ਉਹਨੇ ਜੋ ਪਹਿਲਾਂ ਸੀਗਾ ਹਿੰਦੁਸਤਾਨ ਮੋਟਰਸ ਨਾਲ ਮਿਲ ਕੇ ਤੇ ਮੋਰਿਸ ਮੋਟਰ ਨਾਲ ਜੁਆਇੰਟ ਵੈਂਚਰ ਕਰਕੇ ਇਹਨਾਂ ਨੇ ਮਾਰਕੀਟ 'ਚ ਗੱਡੀਆਂ ਲਿਆਉਣੀਆਂ ਸ਼ੁਰੂ ਕੀਤੀਆਂ। ਸੋ ਉਹਨਾਂ ਦਾ ਡਰੀਮ ਕੁਛ ਹੱਦ ਤੱਕ ਪੂਰਾ ਹੋਇਆ, ਕੁਛ ਅਧੂਰਾ ਰਹਿ ਗਿਆ, ਕਿਉਂਕਿ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਦੇ ਜਿਹੜੇ ਜ਼ਿਆਦਾਤਰ ਪਾਰਟ ਸੀਗੇ ਸਟਿਲ ਬਾਹਰੋਂ ਇੰਪੋਰਟ ਹੁੰਦੇ ਸੀ। ਇੰਪੋਰਟ ਪਾਰਟਸ ਹੋਣ ਕਰਕੇ, ਇੱਕ ਬਾਹਰਲੀ ਜਿਹੜੀ ਕੰਪਨੀ ਸੀਗੀ ਉਹਦੇ ਨਾਲ ਜੁਆਇੰਟ ਵੈਂਚਰ ਹੋਣ ਕਰਕੇ ਜਿਹੜੀਆਂ ਕਾਰਾਂ ਸੀ ਉਹ ਵੀ ਕਾਫੀ ਮਹਿੰਗੀਆਂ ਸੀ ਤੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਸੀ। ਪਰ ਇਹਦੇ ਨਾਲ ਥੋੜ੍ਹਾ ਜਿਹਾ ਜੋ ਬੀ ਐਮ ਬਿਰਲਾ ਦਾ ਸੀਗਾ, ਜੋ ਆਟੋਮੋਬਾਈਲ ਇੰਡਸਟਰੀ ਸੀ ਜੀ, ਉਹਦੇ ਵਿੱਚ ਉਹਦੇ ਪੈਰ ਲੱਗ ਗਏ ਤੇ ਉਹਨੇ ਕਾਫੀ ਗੱਲਾਂ ਸਿੱਖੀਆਂ। ਸੋ ਹੌਲੀ ਹੌਲੀ ਉਹਨਾਂ ਨੇ ਕੀ ਕੀਤਾ, 1957 ਦੇ ਵਿੱਚ Ambassador ਦੀ ਪਹਿਲੀ ਕਾਰ ਬਣਾਈ। ਸੋ ਇਹ ਜਿਹੜੀ ਕਾਰ ਸੀਗੀ 1957 ਦੇ ਵਿੱਚ ਬਣੀ ਸੀ, ਇਹ ਟੋਟਲੀ ਇੰਡੀਅਨ ਮੇਡ ਸੀਗੀ। ਇਹਦੇ ਸਾਰੇ ਪਾਰਟ ਇੰਜਣ ਤੋਂ ਲੈ ਕੇ A to Z ਹਰ ਚੀਜ਼ ਇੰਡੀਆ 'ਚ ਹੀ ਬਣਾਈ ਜਾਂਦੀ ਸੀ। ਸੋ ਇਸ ਕਾਰ ਨੇ ਕਾਫੀ ਸਸਤੀ ਵੀ ਸੀਗੀ। ਸਸਤੀ ਹੋਣ ਕਾਰਨ ਹੀ ਆਮ ਲੋਕਾਂ ਦੀ ਜੋ ਪਹੁੰਚ ਸੀਗੀ ਉਹਦੇ ਅੰਡਰ ਆਉਂਦੀ ਸੀਗੀ, ਤਾਂ ਕਰਕੇ ਇਸ ਜਿਹੜਾ ਪ੍ਰੋਡਕਟ ਸੀਗਾ ਬਹੁਤ ਜ਼ਿਆਦਾ ਸਕਸੈਸਫੁਲ ਹੋਇਆ। ਲੋਕਾਂ ਨੇ ਧੜੱਲੇ ਨਾਲ ਇਹਦੀ ਖਰੀਦੋ ਫਰੋਖਤ ਕੀਤੀ। ਵੱਡੇ ਤੋਂ ਵੱਡਾ ਜਿਹੜਾ ਵਪਾਰੀ ਸੀਗਾ ਉਹਦੇ ਕੋਲ ਵੀ ਇਹ ਗੱਡੀ ਹੁੰਦੀ ਸੀ, ਵੱਡੇ ਅਫਸਰ ਕੋਲ ਵੀ ਇਹ ਗੱਡੀ ਹੁੰਦੀ ਸੀ ਕਿ ਆਮ ਲੋਕਾਂ ਕੋਲ ਵੀ ਇਹ ਗੱਡੀਆਂ ਹੁੰਦੀਆਂ ਸੀਗੀਆਂ। ਸੋ 1957 ਤੋਂ ਲੈ ਕੇ 1983 ਤੱਕ ਇਹ ਗੱਡੀ ਪੂਰੀ ਧੜੱਲੇ ਨਾਲ ਵਿਕੀ।
ਕਿਉਂਕਿ ਇੱਕ ਤਾਂ ਇਹਨੂੰ ਮੇਨਟੇਨੈਂਸ ਵੀ ਈਜ਼ੀ ਸੀ, ਇੰਡੀਆ 'ਚ ਹੀ ਪਾਰਟ ਬਣਦੇ ਸੀ। ਬਾਕੀ ਜਿਹੜੇ ਇੰਜਣ ਸੀ ਇਹਦੇ ਕੋਈ ਇੰਨੇ ਜ਼ਿਆਦਾ ਕੰਪਲੈਕਸ ਨਹੀਂ ਸੀਗੇ, ਜਿਹੜੇ ਆਮ ਮਕੈਨਿਕ ਸੀ ਉਹ ਈਜ਼ੀਲੀ ਸਮਝ ਲੈਂਦੇ ਸੀਗੇ। ਸੋ 1983 ਦੇ ਵਿੱਚ ਮਰੂਤੀ ਵਾਲਿਆਂ ਨੇ ਮਰੂਤੀ 800 ਲਾਂਚ ਕੀਤੀ। ਸੋ ਮਰੂਤੀ 800 ਬਾਰੇ ਤਾਂ ਬਹੁਤੇ ਲੋਕਾਂ ਨੂੰ ਪਤਾ ਹੀ ਆ, ਬਹੁਤਿਆਂ ਦੇ ਘਰੇ ਖੜ੍ਹੀਆਂ ਹੀ ਨੇਗੀਆਂ। ਸੋ ਜੋ ਮਰੂਤੀ 800 ਲਾਂਚ ਹੋਈ, ਉਦੋਂ ਮਰੂਤੀ ਦਾ ਜਿਹੜਾ ਪ੍ਰਾਈਸ ਸੀਗਾ ਇਹ ਸੀ 52,000 ਰੁਪਏ, ਅਤੇ ਉਦੋਂ ਤੱਕ ਜਿਹੜੀ Ambassador ਸੀ ਉਹ ਮਹਿੰਗੀ ਹੋ ਚੁੱਕੀ ਸੀ, ਉਹਦਾ ਪ੍ਰਾਈਸ ਪਹੁੰਚ ਗਿਆ ਸੀ 70,000 ਰੁਪਏ ਤੱਕ। ਸੋ ਜਿਹੜੀ ਮਰੂਤੀ ਸੀ ਇਹਦਾ ਇੰਜਣ ਬਹੁਤ ਹੀ ਰਿਫਾਈਨਡ ਸੀ ਅਤੇ ਇਹਦਾ ਜਿਹੜਾ ਮਤਲਬ ਡਿਜ਼ਾਈਨ ਸੀ ਉਹ ਬੜਾ ਹੀ ਯੂਨੀਕ ਜਿਹਾ ਸੀਗਾ, ਕਿਉਂਕਿ Ambassador ਦੇ ਜਿਹੜੇ ਡਿਜ਼ਾਈਨ ਸੀ ਉਹ ਓਲਡ ਹੋ ਚੁੱਕੇ ਸੀਗੇ। ਸੋ ਇਹ ਗੱਡੀ ਦੀ ਬਹੁਤ ਜ਼ਿਆਦਾ ਹਾਈਪ ਕ੍ਰੀਏਟ ਹੋ ਗਈ ਅਤੇ ਲੋਕਾਂ ਨੇ ਇਹ ਗੱਡੀ ਨੂੰ ਖਰੀਦਣਾ ਸ਼ੁਰੂ ਕਰ ਦਿੱਤਾ। ਪਰ ਜਿਹੜੇ Ambassador ਵਾਲੇ ਸੀਗੇ ਉਹ ਆਪਦੀ ਉਹ 'ਚ ਹੀ ਚੱਲਦੇ ਰਹੇ ਵੀ ਸਾਡੀਆਂ ਗੱਡੀਆਂ ਬਹੁਤ ਵਿਕਦੀਆਂ ਨੇ। ਉਹਨਾਂ ਨੇ ਕੋਈ ਅਪਡੇਟ ਨਹੀਂ ਕੀਤੀ, ਕੁਛ ਨਹੀਂ ਕੀਤਾ ਹੈਗਾ, ਜਿਉਂ ਦੀਆਂ ਤਿਉਂ ਉਹੀ ਪੁਰਾਣੇ 50 ਸਾਲ ਪੁਰਾਣੇ ਇੰਜਣ ਹੀ ਮਾਰਕੀਟ 'ਚ ਲਿਆਉਂਦੇ ਰਹੇ। ਸੋ ਹੌਲੀ ਹੌਲੀ ਜੋ ਲੋਕਾਂ ਦਾ ਸੀ ਇੰਟਰਸਟ ਸੀ ਉਹ ਘੱਟ ਗਿਆ। ਸੋ 1991 ਦੇ ਵਿੱਚ ਜਿਹੜੀ ਗੌਰਮੈਂਟ ਸੀਗੀ ਉਹਨੇ ਟੈਕਸ ਰਿਡਿਊਸ ਕਰਤੇ ਜਿਹੜੀਆਂ ਬਾਹਰਲੀਆਂ ਕੰਪਨੀਆਂ ਸੀਗੀਆਂ। ਹੁਣ ਸੋ ਬਾਹਰਲੀਆਂ ਕੰਪਨੀਆਂ ਜਿਵੇਂ ਟੋਇਟਾ ਹੋ ਗਈ, ਫੋਰਡ ਹੋ ਗਈ, ਇਹ ਇੰਡੀਆ 'ਚ ਆ ਕੇ ਇਹਨਾਂ ਨੇ ਆਪਣੇ ਪਲਾਂਟ ਲਾਏ ਅਤੇ ਬਿਜ਼ਨਸ ਕਰਨਾ ਸ਼ੁਰੂ ਕਰਤਾ। ਸੋ ਓਬਵੀਅਸ ਜਿਹੀ ਗੱਲ ਹੈ, ਇੱਕ ਪਾਸੇ ਮਰੂਤੀ ਆ ਗਈ, ਇੱਕ ਪਾਸੇ ਫੋਰਡ, ਟੋਇਟਾ ਵਰਗੀਆਂ ਗੱਡੀਆਂ ਆ ਗਈਆਂ। ਸੋ ਹੁਣ ਜਿਹੜੇ ਲੋਕ ਸੀਗੇ ਉਹਨਾਂ ਨੂੰ ਆਏਂ ਨਹੀਂ ਸੀਗਾ ਵੀ ਸਾਨੂੰ ਇੱਕ Ambassador ਵਿੱਚ ਆਉਣ ਜਾਣ ਦਾ ਸਾਧਨ ਚਾਹੀਦਾ, ਉਹਨਾਂ ਨੂੰ ਸੋ ਇੱਕ ਬੈਟਰ ਡਿਜ਼ਾਈਨ ਚਾਹੀਦਾ ਸੀ, ਬੈਟਰ ਇੰਜਣ ਚਾਹੀਦਾ ਸੀ। ਸੋ ਬਾਹਰਲੀਆਂ ਕੰਪਨੀਆਂ ਸੀ, ਸਭ ਕੁਛ ਬਿਹਤਰ ਸੀਗਾ। ਸੋ ਇੱਥੋਂ ਜਿਹੜੀ Ambassador ਸੀਗੀ ਇਹ ਇੰਡੀਅਨ ਮਾਰਕੀਟ 'ਚੋਂ ਬਿਲਕੁਲ ਹੀ ਖਤਮ ਹੋ ਗਈ। ਸੋ ਉਸ ਟਾਈਮ ਜਦੋਂ Ambassador ਦੀ ਹਾਈਪ ਵੀ ਸੀਗੀ, ਜਿਹੜੇ 50 ਸਾਲ ਉਹਨੇ ਸੜਕਾਂ 'ਤੇ ਰਾਜ ਕੀਤਾ, ਉਸ ਟਾਈਮ ਮਹਿੰਦਰਾ ਅਤੇ ਟਾਟਾ ਦੀ ਵੀ ਐਂਟਰੀ ਹੋ ਚੁੱਕੀ ਸੀਗੀ, ਪਰ ਉਹ ਜ਼ਿਆਦਾ ਇਹਨਾਂ ਨੂੰ ਕੰਪੀਟੀਸ਼ਨ ਇਸ ਲਈ ਨਹੀਂ ਦੇ ਪਾਏ ਕਿਉਂਕਿ ਮਹਿੰਦਰਾ ਵਾਲੇ ਜ਼ਿਆਦਾਤਰ ਜੀਪਸ ਬਣਾਉਂਦੇ ਸੀ ਅਤੇ ਟਾਟਾ ਵਾਲੇ ਟਰੱਕਸ ਬਣਾਉਂਦੇ ਸੀਗੇ।